ਆਮ ਆਦਮੀ ਪਾਰਟੀ ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਜੀ, ਮਾੜਾ ਜਿਹਾ ਦੇਖੋ। ਮੰਨੇ ਕਰ ਲਾ।
ਮੁਰਦਾਬਾਦ! ਮੁਰਦਾਬਾਦ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ
ਜਿੰਦਾਬਾਦ!
ਦਿੱਲੀ ਸਾਬਕਾ ਮੁੱਖ ਮੰਤਰੀ ਆਰਸੀ ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ!
ਆਦਿਸ਼ ਕੁੱਤੀ ਹਾਏ ਹਾਏ! ਹਾਏ ਹਾਏ ਹਾਏ! ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ!
ਮੁਰਦਾਬਾਦ! ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! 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 ਕਰੋ ਸਿਆਪਾ ਹਾਏ ਹਾਏ! ਹਾਏ ਹਾਏ ਹਾਏ! ਕਰੋ ਸਿਆਪਾ।
ਕੁਝ ਦਿਨ ਪਹਿਲਾਂ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਨੇ ਜੋ ਦਿੱਲੀ ਵਿਧਾਨ ਸਭਾ ਦੇ ਵਿੱਚ ਬਹੁਤ ਹੀ ਘਟੀਆ ਤੇ ਸ਼ਰਮਨਾਕ ਬਿਆਨ ਦਿੱਤਾ ਗੁਰੂ ਸਾਹਿਬਾਨ ਦੇ ਬਾਰੇ ਵਿੱਚ, ਭਾਰਤੀ ਜਨਤਾ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜ਼ਿਲ੍ਹਾ ਕਪੂਰਥਲਾ ਦੀ ਉਹਦੀ ਪੁਰਜ਼ੋਰ ਨਿੰਦਾ ਕਰਦੀ ਆ ਔਰ ਇਹ ਸਰਕਾਰ ਤੋਂ ਮੰਗ ਕਰਦੀ ਆ ਕਿ ਇਸ ਤਰ੍ਹਾਂ ਦੀ ਜਿਹੜੀ ਮਾਨਸਿਕਤਾ ਦੀ ਔਰਤ ਆ, ਤੇ ਔਰਤ ਨੂੰ ਬਹੁਤ ਉੱਚਾ ਦਰਜਾ ਦਿੱਤਾ ਗਿਆ ਭਾਵੇਂ, ਪਰ ਜਿਹੜੀ ਮਾਨਸਿਕਤਾ ਦੀ ਜਿਹੜੀ ਸੀ ਕਿ ਆਮ ਆਦਮੀ ਪਾਰਟੀ ਦੀ, ਇਹਨਾਂ ਨੂੰ ਨੱਥ ਪਾਈ ਜਾਵੇ ਔਰ ਇਹਦੇ ਉੱਪਰ FIR ਦਰਜ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਜੁਰਤ ਨਾ ਕਰ ਸਕੇ ਗੁਰੂ ਸਾਹਿਬਾਨ ਦੇ ਖਿਲਾਫ ਕੋਈ ਬੋਲਣ ਦੀ, ਨਾ ਕੋਈ ਅਪਸ਼ਬਦ ਬੋਲਣ ਦੀ, ਨਾ ਕੋਈ ਹੋਰ ਨਿੰਦਾ ਕਰਨ ਦੀ। ਸੋ ਅਸੀਂ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਆ, ਅੱਜ ਉਹਦਾ ਆਰਸੀ ਦਾ ਪੁਤਲਾ ਫੂਕ ਕੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਅਤੇ ਸਰਕਾਰ ਤੋਂ ਮੰਗ ਕੀਤੀ ਆ ਕਿ ਇਹਦੇ ਖਿਲਾਫ ਜਿਹੜਾ FIR ਦਰਜ ਕਰਕੇ ਇਹਨੂੰ ਅੰਦਰ ਦਿੱਤਾ ਜਾਵੇ।
ਕਿ ਪਿਛਲੇ ਦਿਨੀਂ ਦਿੱਲੀ ਵਿਧਾਨ ਸਭਾ ਦੇ ਵਿੱਚ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਸ਼ੀ ਮਾਰਲੇਨਾ, ਜਿਹਨੇ ਸਾਡੇ ਗੁਰੂਆਂ ਦੇ ਖਿਲਾਫ, ਸਾਡੇ ਸਿੱਖ ਗੁਰੂਆਂ ਦੇ ਖਿਲਾਫ ਜਿਹੜੀ ਇੱਕ ਅਭੱਦਰ ਭਾਸ਼ਾ ਉਪਯੋਗ ਕੀਤਾ, ਉਹਦੇ ਤੇ ਅਸੀਂ ਭਾਰਤੀ ਜਨਤਾ ਪਾਰਟੀ ਦਾ ਹਰ ਕਾਰਜਕਰਤਾ ਘੋਰ ਨਿੰਦਿਆ ਕਰਦਾ ਔਰ ਉਹਦੇ ਰੋਸ ਦੇ ਵੱਲੋਂ ਅਸੀਂ ਆਤਸ਼ੀ ਦਾ ਇੱਥੇ ਪੁਤਲਾ ਵੀ ਫੂਕਿਆ, ਉਹਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਔਰ ਅਸੀਂ ਪੰਜਾਬ ਸਰਕਾਰ ਔਰ ਦਿੱਲੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਸ ਔਰਤ ਦੇ ਉੱਤੇ, ਇਹਨੂੰ ਪਹਿਲੀ ਤਾਂ ਗੱਲ ਜਿੱਦਾਂ ਕਿਹਾ ਕਿ ਔਰਤ ਨੂੰ ਬਹੁਤ ਵੱਡਾ ਦਰਜਾ, ਇਹ ਔਰਤ ਕਹਿਲਾਉਣ ਦੇ ਕਾਬਲ ਨਹੀਂ। ਇਹਦੇ ਤੇ ਬੇਅਦਬੀ ਦੇ ਮਾਮਲੇ ਦਾ, ਸਾਡੇ ਗੁਰੂਆਂ ਦੇ ਖਿਲਾਫ ਬੇਅਦਬੀ ਦਾ ਜਿਹੜਾ ਇਹਨੇ ਲਫ਼ਜ਼ ਯੂਜ਼ ਕੀਤੇ, ਬੇਅਦਬੀ ਦੇ ਮਾਮਲੇ ਦਾ ਇਹਦੇ ਤੇ ਪਰਚਾ ਦਰਜ ਕੀਤਾ ਜਾਵੇ ਔਰ ਬੇਅਦਬੀ ਦੇ ਵਿੱਚ ਜੋ ਵੀ ਕਾਨੂੰਨ ਬਣਾਏ ਗਏ ਆ, ਉਹਨਾਂ ਦੇ ਅਨੁਸਾਰ ਹੀ ਇਹਦੇ ਤੇ ਧਾਰਾ ਲਾਈਆਂ ਜਾਣ। ਇਹ ਮੰਗ ਸਾਡੀ ਭਾਰਤੀ ਜਨਤਾ ਪਾਰਟੀ ਕਪੂਰਥਲਾ ਜ਼ਿਲ੍ਹਾ ਵੱਲੋਂ ਔਰ ਪੂਰੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਵੱਲੋਂ ਹੈ।
ਬਹੁਤ ਬਹੁਤ।